ਹੁੰਦੇ ਨੇ। ਅਜਿਹੀ ਸੋਚ ਨੂੰ ਲੈ ਕੇ ਅੱਜ ਇੱਥੇ ਇਕੱਠੇ ਹੋਏ ਮੁਲਾਜ਼ਮ ਸਾਥੀਓ, ਤੁਸੀਂ ਇੱਕ ਅਜਿਹਾ ਰਾਹ ਪਗਡੰਡੀ ਬਣਾਉਣ ਜਾ ਰਹੇ ਹੋ ਜਿਹੜੀ ਵਾਜਪਾਈ ਦੀ ਸਰਕਾਰ ਨੇ ਦੋ ਹਜ਼ਾਰ ਚਾਰ ਤੋਂ ਪਹਿਲਾਂ ਤੁਹਾਡਾ ਰਾਹ ਬੰਦ ਕਰ ਦਿੱਤਾ ਸੀ। ਉਸੇ ਪਿਰਤ ਨੂੰ ਅੱਗੇ ਚਲਾਉਂਦੇ ਹੋਏ ਕਾਂਗਰਸ ਸਰਕਾਰ ਨੇ ਵਧਾਇਆ। ਜੇ ਮੌਜੂਦਾ ਗੱਲ ਕਰਾਂ, ਵਾਜਪਾਈ ਦਾ ਚੇਲਾ ਮੋਦੀ ਤੇ ਮੋਦੀ ਦੀ ਚੇਲੀ ਨਿਰਮਲਾ ਸੀਤਾਰਮਣ ਬੜਾ ਠੋਕ ਠੋਕ ਕੇ ਕਹਿੰਦੀ ਆ ਕਿ ਹਮਾਰਾ ਕੋਈ ਵਿਚਾਰ ਨਹੀਂ ਹੈ ਓਲਡ ਪੈਨਸ਼ਨ ਕੇ ਬਾਰੇ ਮੇਂ। ਕੇਂਦਰ ਸਰਕਾਰ ਇਹ ਮਿੱਥੀ ਬੈਠੀ ਆ ਕਿ ਅਸੀਂ ਇਹ 'ਚ ਸੋਧ ਕਰਾਂਗੇ ਪਰ ਵਾਪਸ ਨਹੀਂ ਲੈਣੀ। ਦੂਜੇ ਪਾਸੇ ਜੇ ਮੈਂ ਗੱਲ ਕਰਾਂ, ਦੋ ਹਜ਼ਾਰ ਵੀਹ ਕਰੋਨਾ ਵੇਲੇ ਮੋਦੀ ਵੀ ਲਿਆਇਆ ਸੀ ਕਾਨੂੰਨ, ਕਿਸਾਨੀ ਕਾਨੂੰਨ, ਉਹ ਵੀ ਕਹਿੰਦਾ ਸੀ ਮੈਂ ਵਾਪਸ ਨਹੀਂ ਲੈਣੇ। ਪਰ ਇੱਕ ਧਰਤੀ ਤੇ, ਇਸ ਇੰਡੀਆ ਦੀ ਧਰਤੀ ਤੇ ਇੱਕ ਅਜਿਹਾ ਸੂਬਾ ਪੰਜਾਬ ਜਿਨ੍ਹਾਂ ਨੇ ਮਿੱਥ ਕੇ ਮੋਦੀ ਦੀ ਧੌਣ ਤੇ ਗੋਡਾ ਧਰਿਆ, ਦਿੱਲੀ ਦੇ ਵਿੱਚ ਲਗਾਤਾਰ ਛੇ ਸੱਤ ਮਹੀਨੇ ਤੋਂ ਜ਼ਿਆਦਾ ਸਮਾਂ ਬੈਠ ਕੇ ਇਹੀ ਮੋਦੀ ਮਿੰਨਤਾਂ ਕਰਕੇ ਗੁਰਪੁਰਬ ਵਾਲੇ ਦਿਨ ਮੰਨ ਕੇ ਗਿਆ ਕਿ ਮੇਰੇ ਤੋਂ ਸ਼ਾਇਦ ਗਲਤੀ ਹੋ ਗਈ, ਮੈਂ ਸਮਝਾ ਨਹੀਂ ਸਕਿਆ। ਹੁਣ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਉਸੇ ਰੂਪ ਦੇ ਵਿੱਚ ਇਹ ਮੌਜੂਦਾ ਸਰਕਾਰ ਸੱਤਾ ਦੇ ਵਿੱਚ ਆਈ ਹੈ। ਇਹੀ ਭਗਵੰਤ ਮਾਨ ਜਿਹੜਾ ਕਿ ਹੁਣ ਫਾਈਨੈਂਸ ਮਿਨਿਸਟਰ ਸਾਨੂੰ ਉਸ ਵੇਲੇ ਬੈਠ ਬੈਠ ਕੇ ਥੜਿਆਂ ਤੇ ਕਹਿ ਰਿਹਾ ਸੀ ਕਿ ਸਾਨੂੰ ਸੱਤਾ ਵਿੱਚ ਆਉਣ ਦਿਓ, ਆਉਂਦੀ ਸਾਰ ਪੈਨਸ਼ਨ ਲਾਗੂ ਕਰਾਂਗੇ। ਇਹੀ ਭਗਵੰਤ ਮਾਨ ਕਹਿ ਰਿਹਾ ਸੀ ਸਾਨੂੰ ਸੱਤਾ ਵਿੱਚ ਆਉਣ ਦਿਓ, ਆਉਂਦੀ ਸਾਰ ਐਮਐਸਪੀ ਦੇਵਾਂਗੇ। ਤਾਂ ਹੁਣ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਰੌਲਾ ਸੱਤਾ ਦਾ ਏ, ਸੱਤਾ ਵਿੱਚ ਇਹਨਾਂ ਨੂੰ ਲਿਆਉਣ ਵਾਲੇ ਵੀ ਅਸੀਂ ਆ ਤੇ ਲਾਹੁਣ ਵਾਲੇ ਵੀ ਅਸੀਂ ਆ। ਪਹਿਲੀ ਗੱਲ ਤਾਂ ਜਿੱਥੋਂ ਜਾਣ ਲੱਗੇ ਨਿਸ਼ਠਾ ਕਰਕੇ ਜਾਓ ਕਿ ਇਲੈਕਸ਼ਨ ਆ ਰਹੀ ਆ। ਅਸੀਂ ਇਹ ਸਰਕਾਰ ਨੂੰ ਪਿੰਡਾਂ ਵਿੱਚ ਜਦੋਂ ਵੋਟਾਂ ਮੰਗਣ ਆਉਣਗੇ, ਪੈਰ ਪੈਰ ਤੇ ਗੱਲ ਯਾਦ ਕਰਾਉਣੀ ਆ ਕਿ ਥੜਿਆਂ ਤੇ ਬੈਠ ਕੇ ਕੀਤੇ ਹੋਏ ਵਾਅਦੇ ਪਹਿਲਾਂ ਪੂਰੇ ਕਰੋ, ਨਹੀਂ ਜੁੱਤੀਆਂ ਮਾਰ ਮਾਰ ਭਜਾਵਾਂਗੇ। ਦੂਜੀ ਗੱਲ, ਜੋ ਸਾਡਾ ਸੰਘਰਸ਼ ਆ, ਸਾਰੀਆਂ ਜਥੇਬੰਦੀਆਂ, ਅੱਜ ਮੁਲਾਜ਼ਮ ਜਥੇਬੰਦੀਆਂ ਵੀ ਵਧਾਈ ਦੀਆਂ ਪਾਤਰ ਨੇ, ਜਿਨ੍ਹਾਂ ਨੇ ਇੱਕ ਸੋਚ ਬਣਾਈ ਕਿ ਸਾਨੂੰ ਇਹ ਲੜਾਈ ਸਰਕਾਰ ਦੇ ਨਾਲ ਇਕੱਠੇ ਹੋ ਕੇ ਲੜਨੀ ਪੈਣੀ ਆ। ਉਸੇ ਦਾ ਨਤੀਜਾ ਅੱਜ ਇਕੱਠ ਵੀ ਭਰਵਾਂ ਨਜ਼ਰ ਆ ਰਿਹਾ, ਮੁਲਾਜ਼ਮਾਂ 'ਚ ਜੋਸ਼ ਵੀ ਨਜ਼ਰ ਆ ਰਿਹਾ। ਪਰ ਅਖੀਰ 'ਚ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੂੰਗਾ, ਅਸੀਂ ਪੰਜਾਬ ਦੀ ਧਰਤੀ ਦੇ ਵਾਸੀ ਹਾਂ, ਸਾਡੇ ਖੂਨ 'ਚ ਆ ਕੇ ਜੋ ਸਾਨੂੰ ਨਹੀਂ ਮਿਲਦਾ ਅਸੀਂ ਅੜ ਕੇ ਲੈਂਦੇ ਆ। ਹੁਣ ਪਿੱਛੇ ਨਾ ਹਟਿਓ, ਇਲੈਕਸ਼ਨ ਅੱਗੇ ਆ ਰਹੀ ਆ। ਅੱਜ ਦਾ ਜੋ ਪ੍ਰੋਗਰਾਮ ਹੋਊ, ਜੋ ਵੀ ਸਾਡੇ ਪ੍ਰਧਾਨ ਜੀ ਦੇਣਗੇ ਉਹਦੇ ਮੁਤਾਬਕ ਚੱਲਣਾ। ਪਰ ਮੈਂ ਇੱਕ ਰਾਏ ਜ਼ਰੂਰ ਦਊਂਗਾ ਕਿ ਜੇ ਸਾਨੂੰ ਇੱਥੇ ਪੱਕਾ ਮੋਰਚਾ ਵੀ ਲਾਉਣਾ ਪਿਆ, ਕਿਰਪਾ ਕਰਕੇ ਪਿੱਛੇ ਨਾ ਹਟਿਓ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ। ਧੰਨਵਾਦ।
ਲੜਾਈ ਲੜਨ ਲਈ ਅੱਜ ਦੇ ਇਸ ਇਕੱਠ ਵਿੱਚ ਇਕੱਤਰ ਹੋਏ ਮੇਰੇ ਜੁਝਾਰੂ ਕੌਮ ਦੇ ਜੁਝਾਰੂ ਵਾਰਸ ਸਾਥੀਓ, ਅਸੀਂ ਅੱਜ ਜਿਹੜਾ ਇਕੱਠ ਆ ਇਹ ਮੋਹਾਲੀ ਤੋਂ ਇੱਕ ਬਹੁਤ ਵੱਡਾ ਜੱਥਾ ਆਪਣੇ ਵਿੱਚ ਸ਼ਾਮਲ ਹੋ ਰਿਹਾ। ਨਾਰੇ ਨਾਲ ਸਵਾਗਤ ਕਰੀਏ। ਪੰਜਾਬ ਸਰਕਾਰ ਮਰਦਾਬਾਦ, ਐਨਪੀਐਸ ਰੱਦ ਕਰੋ। ਨਵਾਂ ਸ਼ਹਿਰ ਵਾਲੇ ਸਾਥੀ ਵੀ ਪਹੁੰਚ ਰਹੇ, ਉਹਨਾਂ ਦਾ ਵੀ ਸਵਾਗਤ ਕਰੀਏ। ਐਨਪੀਐਸ ਰੱਦ ਕਰੋ, ਪੁਰਾਣੀ ਪੈਨਸ਼ਨ ਦਾ ਪ੍ਰਬੰਧ ਕਰੋ। ਬਹੁਤ ਬਹੁਤ ਧੰਨਵਾਦ ਹੈ ਜੀ। ਅੱਜ ਸਰਕਾਰ ਦਾ ਪਿੱਟ ਸਿਆਪਾ ਸਾਨੂੰ ਕਿਉਂ ਕਰਨ ਦੀ ਲੋੜ ਪੈ ਗਈ ਹੈ ਸਾਥੀਓ? ਨਵੰਬਰ ਦੋ ਹਜ਼ਾਰ ਬਾਈ ਦੇ ਵਿੱਚ ਭਗਵੰਤ ਮਾਨ ਸਰਕਾਰ ਨੇ ਇੱਕ ਲੰਗੜਾ ਜਿਹਾ ਟੁੱਟਿਆ ਜਿਹਾ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀ ਕਿ ਜਿਹੜੇ ਪੁਰਾਣੀ ਪੈਨਸ਼ਨ ਆ ਉਹ ਬਹਾਲ ਕੀਤੀ ਜਾਂਦੀ ਆ। ਪੜ੍ਹੇ ਲਿਖੇ ਵਰਗ ਨੂੰ ਮੂਰਖ ਬਣਾਉਣ ਦਾ ਉਹਨੇ ਯਤਨ ਕੀਤਾ ਸੀ, ਪਰ ਉਹ ਲੱਗਦਾ ਸੀ ਵੀ ਸ਼ਾਮ ਦੀ ਖਾਧੀ ਪੀਤੀ ਉਹਦੇ ਵੱਲੋਂ ਨਿਕਲ ਗਿਆ। ਮੁੜ ਕੇ ਉਸ ਪਿਓ ਦੇ ਪੁੱਤ ਨੇ, ਉਸ ਮਾਸਟਰ ਦੇ ਮੁੰਡੇ ਨੇ ਉਸ ਵਿੱਚ ਕੋਈ ਸੋਧ ਕਰਨੀ, ਉਸ ਨੂੰ ਲਾਗੂ ਕਰਨ ਦੀ ਕੋਈ ਜ਼ਰੂਰਤ ਨਹੀਂ ਦਿਖਾਈ, ਕੋਈ ਹੀਲਾ ਵਸੀਲਾ ਨਹੀਂ ਕਰਿਆ। ਅੱਜ ਦਾ ਇਹ ਇਕੱਠ ਇਸ ਕਰਕੇ ਕਰਨਾ ਪੈ ਰਿਹਾ ਕਿ ਉਸ ਗੂੰਗੇ ਬੋਲੇ ਮੁੱਖ ਮੰਤਰੀ ਦੀਆਂ ਜੜ੍ਹਾਂ ਹਿਲਾ ਦੇਣੀਆਂ ਨੇ, ਜਿਹਨੇ ਸਾਡੇ ਨਾਲ ਇੱਕ ਕੋਝਾ ਮਜ਼ਾਕ ਕੀਤਾ ਔਰ ਜਿਹੜਾ ਐਨਪੀਐਸ ਦਾ ਅਧੂਰਾ ਨੋਟੀਫਿਕੇਸ਼ਨ ਜਾਰੀ ਕੀਤਾ, ਉਸ ਨੂੰ ਅਸੀਂ ਪੂਰਾ ਕਰਾ ਕੇ ਉਦੋਂ ਤੱਕ ਘਰਾਂ 'ਚ ਨਹੀਂ ਬੈਠਾਂਗੇ ਜਦੋਂ ਤੱਕ ਉਹ ਕਾਗਜ਼ ਜਿਹੜਾ ਨੋਟੀਫਿਕੇਸ਼ਨ ਆ ਜਿਹੜਾ ਅਧੂਰਾ ਨੂੰ ਪੂਰਾ ਕਰਕੇ ਇਸ ਘਰਾਂ ਨੂੰ ਨਹੀਂ ਮੁੜਦੇ, ਉਦੋਂ ਤੱਕ ਸਾਡਾ ਸੰਘਰਸ਼ ਆ ਜਿਹੜਾ ਚੱਲਦਾ ਰਹੇਗਾ। ਇਹਨਾਂ ਸ਼ਬਦਾਂ ਨਾਲ ਬਹੁਤ ਬਹੁਤ ਧੰਨਵਾਦ। ਜੈ ਜਨਤਾ, ਜੈ ਸੰਘਰਸ਼, ਜੈ ਲੜਦੇ ਲੋਕਾਂ ਦੀ।